ਸੋ ਗਾਇਸ, ਆਪਾਂ ਆ ਗਏ ਹਾਂ ਕਿਚਨ ਦੇ ਵਿੱਚ ਤੇ ਇੱਥੇ ਮੈਂ ਰੱਖ ਦਿੱਤਾ ਹੈ ਕੁੱਕਰ। ਇਹਦੇ ਵਿੱਚ ਆਪਾਂ ਹੁਣ ਤੇਲ ਪਾਵਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਹੀਂ ਕਰਨੀ ਹੈਗੀ ਵੀਡੀਓ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤੇਲ। ਚੌਲ ਬਣਾਉਣ ਲਈ ਆਪਾਂ ਸਮਾਨ ਜਿਹੜਾ ਰੈਡੀ ਕੀਤਾ ਹੈ। ਸੋ ਇਹ ਹੈਗੀ ਹੈ ਨਿਊਟਰੀ, ਇਹ ਹੈਗੇ ਹਰੇ ਮਟਰ ਜਿਹੜੇ ਮੈਂ ਸਟੋਰ ਕੀਤੇ ਹੋਏ ਸੀ। ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਰਹੇ ਆ, ਬਿਲਕੁਲ ਵੀ ਖਰਾਬ ਨਹੀਂ ਹੋਏ। ਤੇ ਇਹ ਹੈਗੇ ਨੇ ਟਮਾਟਰ, ਅਦਰਕ, ਹਰੀ ਮਿਰਚ ਤੇ ਆਲੂ, ਤੇ ਇਹ ਹੈਗੀ ਪਿਆਜ਼, ਇਹ ਹੈਗਾ ਜੀਰਾ। ਸੋ ਇਹ ਹੈਗਾ ਜੀਰਾ ਤੇ ਇਹ ਹੈਗੇ 2 ਗਲਾਸ ਚੌਲਾਂ ਦੇ। ਤੇ ਹੁਣ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਹੈ ਜੀ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਇਹਦੇ ਵਿੱਚ ਸੋ ਇਹ ਹੈਗਾ ਧਨੀਆ, ਤੇ ਇਹਦੇ ਵਿੱਚ ਉਹ ਜਿਹੜੀ ਚੀਜ਼ ਦਾ ਮੈਂ ਨਾਮ ਲੈ ਰਹੀ ਸੀ ਉਹ ਮਿਕਸ ਕੀਤੀ ਹੋਈ ਆ। ਸੋ ਜਦੋਂ ਆਪਾਂ ਚੌਲ ਬਣਾਵਾਂਗੇ ਉਦੋਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਆਪਾਂ ਕਿਹੜੇ ਚੀਜ਼ ਮਿਕਸ ਕੀਤੀ ਆ। ਸੋ ਤੁਸੀਂ ਵਲੌਗ ਦੇ ਨਾਲ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਹੀਂ ਕਰ। ਸੋ ਇਹਦੇ ਵਿੱਚ ਆਪਾਂ ਤੇਲ ਪਾਇਆ ਹੈ, ਵਿੱਚ ਪਾਇਆ ਜੀਰਾ, ਤੇ ਤੁਸੀਂ ਚਾਹੋ ਤੇ ਜੀਰੇ ਦੇ ਨਾਲ ਸੁੱਕਾ ਧਨੀਆ ਵੀ ਪਾ ਸਕਦੇ ਹੋ। ਤੇ ਤੁਸੀਂ ਬਸ ਦੇਖਦੇ ਰਹੋ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਿਆਜ਼, ਆਲੂ, ਪਿਆਜ਼। ਨਾਲ ਹੀ ਪਾ ਦਾਂਗੇ ਅਦਰਕ ਜੀ। ਤੇ ਨਾਲ ਹੀ ਅਸੀਂ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਸੋ ਮੈਂ ਮਿਕਸੀ ਦੇ ਵਿੱਚ ਕਰ ਲਿਆ ਸੀ ਹਰੀਆਂ ਮਿਰਚਾਂ ਗ੍ਰੈਂਡ, ਕਿਉਂਕਿ ਫਿਰ ਤੁਹਾਨੂੰ ਪਤਾ ਹੱਥਾਂ ਨੂੰ ਬਹੁਤ ਲੱਗਦੀ। ਇਹਦੇ ਵਿੱਚ ਪਾਵਾਂਗੇ ਆਪਾਂ ਨਿਊਟਰੀ। ਆਪਾਂ ਨਿਊਟਰੀ ਪਾ ਲਈ ਇਹਦੇ ਵਿੱਚ। ਵਿੱਚ ਪਾ ਦਾਂਗੇ ਟਮਾਟਰ, ਮਟਰ, ਹਰੇ ਮਟਰ। ਤੁਸੀਂ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਹੋ, ਕੱਲੀ ਕੱਲੀ ਚੀਜ਼ ਮਿਕਸ ਕਰਨ ਦੀ ਲੋੜ ਨਹੀਂ ਆ, ਨਾਲ ਹੀ ਤੁਸੀਂ ਮਿਕਸ ਕਰ ਸਕਦੇ ਹੋ ਸਾਰੀ। ਬਹੁਤ ਵਧੀਆ ਚੌਲ ਬਣਦੇ ਆ। ਇਹਨੂੰ ਥੋੜ੍ਹਾ ਜਿਹਾ ਭੁੱਜਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਵਗੈਰਾ।
ਸੋ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲੂਣ। ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਮਸਾਲਾ ਤੇ ਤੁਸੀਂ ਇਹਨੂੰ ਥੋੜਾ ਜਿਹਾ ਕਲਰ ਦੇਣ ਲਈ ਚੌਲਾਂ ਨੂੰ ਹਲਦੀ ਪਾ ਸਕਦੇ ਹੋ। ਹਲਦੀ ਨਾਲ ਬਹੁਤ ਸੋਹਣਾ ਕਲਰ ਬਣਦਾ ਇਹਦਾ। ਹਲਦੀ ਵੈਸੇ ਵੀ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। ਕਈ ਲੋਕ ਤੇ ਦੁੱਧ 'ਚ ਵੀ ਪਾ ਕੇ ਪੀਂਦੇ ਆ ਹਲਦੀ। ਤੇ ਹੁਣ ਆਪਾਂ ਉਸ ਚੀਜ਼ ਦੀ ਗੱਲ ਕਰਦੇ ਹਾਂ ਜਿਹੜੀ ਆਪਾਂ ਇਹਦੇ ਵਿੱਚ ਮਿਕਸ ਕੀਤੀ ਆ। ਸੋ ਇਹਦੇ ਵਿੱਚ ਆਪਾਂ ਪਾਇਆ ਹੈ ਥੋੜਾ ਜਿਹਾ ਪੂਤਨਾ, 2-3 ਪੱਤੀਆਂ। ਸੋ ਉਹਦੇ ਨਾਲ ਬਹੁਤ ਟੇਸਟੀ ਚੌਲ ਬਣਦੇ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ। ਬਾਕੀ ਪੂਤਨਾ ਪਾਉਣ ਦੇ ਨਾਲ ਸਾਡੀ ਮਤਲਬ ਜਿਹੜਾ ਹਾਜ਼ਮਾ ਵਾ ਉਹ ਵੀ ਠੀਕ ਰਹਿੰਦਾ ਵਾ। ਇਸ ਕਰਕੇ ਆਪਾਂ ਚੌਲਾਂ ਦੇ ਵਿੱਚ 2-3 ਪੱਤੀਆਂ ਪਾਈਆਂ ਨੇ, ਜ਼ਿਆਦਾ ਨਹੀਂ, ਸਿਰਫ 2-3 ਪੱਤੀਆਂ ਦਾ ਇਸਤੇਮਾਲ। ਵਧੀਆ ਟੇਸਟੀ ਬਣਦੇ ਆ ਚੌਲ ਤੇ ਖਾਣ 'ਚ ਵੀ ਵਧੀਆ ਵਾ। ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੇ ਚੌਲ ਭਿਉਂ ਕੇ ਰੱਖੇ ਸੀ, ਉਹ ਪਾ ਦਾਂਗੇ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਜੀ 2 ਗਲਾਸ ਚੌਲਾਂ ਦੇ ਸੀ, ਤੇ ਤੁਹਾਨੂੰ ਦੱਸਦੇ ਹਾਂ ਆਪਾਂ 1 ਗਲਾਸ ਪਾਣੀ ਦਾ, 2 ਗਲਾਸ ਪਾਣੀ ਦੇ। ਸੋ ਤੁਸੀਂ ਜ਼ਿਆਦਾ ਪਾਣੀ ਨਹੀਂ ਪਾਉਣਾ, ਸਿਰਫ 3 ਗਲਾਸ ਪਾਣੀ ਦੇ ਪਾਉਣੇ ਆ। ਇਹਨੂੰ ਆਪਾਂ ਕਰ ਦਾਂਗੇ ਉੱਪਰੋਂ ਕਵਰ ਤੇ ਆਪਾਂ 2 ਜਾਂ 1.5 ਸੀਟੀ ਮਰਾਵਾਂਗੇ ਇਹਨੂੰ, ਜ਼ਿਆਦਾ ਨਹੀਂ, 1.5 ਕੁ ਸੀਟੀ ਮਰਾ ਕੇ ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਸੋ ਤੁਸੀਂ ਦੇਖਿਓ ਬਹੁਤ ਸਵਾਦ ਚੌਲ ਬਣਦੇ ਆ, ਯਮੀ ਯਮੀ। ਸੋ ਤੁਸੀਂ ਜ਼ਰੂਰ ਵੀਡੀਓ ਦੇ ਨਾਲ ਬਣੇ ਰਹੋ। ਸੋ ਆਪਾਂ ਹੁਣ ਕਰ ਦਾਂਗੇ ਗੈਸ ਬੰਦ ਤੇ ਚੌਲ ਦੇਖਾਂਗੇ ਆਪਾਂ ਕਿ ਵਧੀਆ ਹੋ ਗਏ ਆ। ਤੇ ਗੈਸ ਆਪਾਂ ਬੰਦ ਕਰ ਦਿੱਤਾ ਹੈ। ਆਪਾਂ ਥੋੜਾ ਨਿਕਲ ਲਵਾਂਗੇ, ਉਸ ਤੋਂ ਬਾਅਦ ਚੌਲ ਦੱਸਦੇ ਤੁਹਾਨੂੰ।
ਸੋ ਗਾਇਸ, ਚੌਲ ਹੋ ਗਏ ਨੇ ਰੈਡੀ ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਇਹਦੇ ਵਿੱਚ ਕਿਹੜੀ ਚੀਜ਼ ਇਸਤੇਮਾਲ ਕੀਤੀ ਆ। ਸੋ ਇਹਦੇ ਵਿੱਚ ਆਪਾਂ ਪਾਈਆਂ ਸੀ ਪੂਤਨੇ ਦੀਆਂ ਪੱਤੀਆਂ, ਤਿੰਨ ਚਾਰ ਪੱਤੀਆਂ ਪਾ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਚੌਲ। ਤੁਸੀਂ ਇਹਦੇ ਵਿੱਚ ਆਲੂ ਦੇ ਵਿੱਚ ਜਿਹੜੀ ਦਾਲ ਬੜੀ ਪਾਉਂਦੇ ਆ, ਸੋ ਉਹ ਵੀ ਇਸਤੇਮਾਲ ਕਰ ਸਕਦੇ ਹੋ, ਬਹੁਤ ਟੇਸਟੀ ਚੌਲ ਬਣਦੇ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਸਵਾਦਿਸ਼ਟ ਚੌਲ ਬਣਦੇ ਨੇ। ਸੋ ਮੈਂ ਸਾਈਡ ਤੇ ਪਿੱਕ ਲਗਾ ਦਿੱਤੀ ਹੈ ਚੌਲਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੱਖਣ, ਬਹੁਤ ਟੇਸਟੀ ਲੱਗਦੇ ਨੇ ਚੌਲ। ਮੱਖਣ ਇੱਕ ਆਲੂ ਦੇ ਪਰੌਂਠੇ ਉੱਪਰ ਤੇ ਇੱਕ ਚੌਲਾਂ ਦੇ ਉੱਪਰ ਬਹੁਤ ਟੇਸਟੀ ਲੱਗਦੇ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਜੀ, ਜਿਹੜੀ ਮੇਰੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ ਜਲਦੀ ਤੋਂ ਜਲਦੀ ਮੇਰੀ ਅਗਲੀ ਵੀਡੀਓ ਦਾ। ਸੋ ਮਿਲਦੇ ਹਾਂ ਅਗਲੇ ਵਲੋਗ ਦਾ, ਬਾਏ ਬਾਏ।